ਕੀ ਕਰਨਾ ਨੂੰ ਆ ਦੇਖੋ ਮੇਰੇ ਮਦਨ ਲਖਰ ਹੋ ਗਏ ਨੇ ਮਾਰਕੀਟ ਤੇ ਇਹਨਾਂ ਨੂੰ ਬਹਿਲਾ ਫਸਲਾ ਕੇ ਕੋਈ ਦੋ ਲੇਡੀਜ਼ ਸੀਗੇ ਤੇ ਇੱਕ ਏਜੈਂਟਸ ਇਹਨਾਂ ਨੂੰ ਗੱਡੀ 'ਚ ਬਿਠਾ ਕੇ ਲੈ ਗਏ ਉੱਥੇ ਇਹਨਾਂ ਨੂੰ ਪਤਾ ਨਹੀਂ ਰਸਤੇ 'ਚ ਬੇਹੋਸ਼ ਕਰਤਾ ਇਹਨਾਂ ਨੂੰ ਕੁਝ ਨਹੀਂ ਪਤਾ ਉੱਥੇ ਮਾਲਵਾ ਕਾਲਜ ਤੋਂ ਅੱਗੇ ਜਾ ਕੇ ਇਹਨਾਂ ਨੂੰ ਉਤਾਰ ਦਿੱਤਾ ਔਰ ਇਹਨਾਂ ਨੇ ਦੇਖਿਆ ਤੇ ਇਹਨਾਂ ਦੀ ਨਾਂ ਰਿੰਗਾ ਨਾ ਯੋਰਿੰਸ ਨੇ ਤੇ ਆ ਕੇ ਫਿਰ ਘਰ ਇਹਨਾਂ ਨੂੰ ਥੋੜਾ ਥੋੜੀ ਹੋਸ਼ ਆਈ ਹੈ ਜਿਸ ਤਰ੍ਹਾਂ ਨਾ ਬੇਹੋਸ਼ ਕਰ ਦਿੱਤਾ ਹੁੰਦਾ ਇਹਨਾਂ ਨੂੰ ਤੇ ਉਸ ਤੋਂ ਬਾਅਦ ਮਤਲਬ ਆ ਸਾਰਾ ਕੁਝ ਉਤਾਰ ਕੇ ਲੈ ਗਏ ਨੇ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖੋ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ ਘਰੋਂ ਬਾਹਰ ਨਿਕਲਣਾ ਇਹ ਲੋਕਾਂ ਦਾ ਮੁਸ਼ਕਿਲ ਹੋ ਰਿਹਾ ਹੈ ਅਸੀਂ ਤਾਂ ਦੇਖੋ ਮੰਗ ਕਰਦੇ ਹਾਂ ਪਹਿਲੇ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਿਆ ਜਾਏ ਥੋੜਾ ਲਗਾਮ ਲਗਾਈ ਜਾਏ ਨਾ ਤੇ ਉਸ ਤੋਂ ਬਾਅਦ ਸਾਨੂੰ ਇਨਸਾਫ ਜਿਹਾ ਹੋਇਆ ਜਾਏ ਆ ਦੇਖੋ 5 5.5 ਗ੍ਰਾਮ ਦਾ ਹੀ ਸਿਗਾਰ ਠੀਕ ਹੈ 골ਡ ਜਿਹੜਾ ਇਹਨਾਂ ਨੇ ਪਾਇਆ ਹੋਇਆ ਸੀ ਚਨੇ ਲੱਤਾ ਕਿ ਚਰੇ ਇਸੰਰਾਲੇ ਕੀ ਕੱਢਣਾ ਹੋਈ ਐ ਜੀ ਤੁਹਾਡੇ ਨੂੰ ਕੱਢਣਾ ਐ ਹੋਈ ਐ ਬਈ ਮੈਂ ਗਈ ਥੀ ਬਾਜ਼ਾਰ ਜਾਂਦੇ ਜਾਂਦੇ ਉੱਥੇ ਜੁੱਤੀਆਂ ਵਾਲੇ ਕੋਲ ਜੜੀ ਕੋ ਉਹਦੇ ਕੋਲ ਜਨਾਨੀ ਨੇ ਗਰਦਨ ਬਾਹਰ ਕੱਢੀ ਐ ਕਹਿੰਦੀ ਤੁਹਾਡੇ ਰਿਸ਼ਤੇਦਾਰ ਆਏ ਹੋਏ ਨੇ ਮਿਲਣਾ ਤਾਂ ਤੁਸੀਂ ਮਿਲੋ ਨਾਲ ਅਸੀਂ ਵੀ ਮਿਲ ਲਾਂਗੇ ਤਾਂ ਤੁਹਾਨੂੰ ਅਸੀਂ ਗੱਡੀ 'ਚ ਲੇ ਚੱਲੇ ਆ ਮੈਂ ਲੈ ਮੈਂ ਤਾਂ ਤੁਹਾਨੂੰ ਜਾਣਦੀ ਨਹੀਂ ਕਹਿੰਦੇ ਨਹੀਂ ਮੈਂ ਤਾਂ ਜਾਣਦੀ ਆ ਨਾ ਤੁਹਾਨੂੰ ਫੇਰ ਕਹਿੰਦੇ ਤੁਸੀਂ ਆ ਜਾਓ ਸੜਕ ਦੇ ਪਾਰ ਹੀ ਪਤਾ ਨਹੀਂ ਮੈਨੂੰ ਕਿਆ ਕੀਤਾ ਮੈਂ ਸਿਰ ਉਪਰ ਮਨ ਲੱਗ ਗਿਆ ਜਿਆਦਾ ਹੀ ਫੇਰ ਮੈਂ ਚਲੇ ਗਈ ਮਗਰ ਮਗਰ ਫੇਰ ਇੱਕ ਜਨਾਨੀ ਉਤਰੀ ਆ ਉਹਨੇ ਗੱਡੀ ਚ ਬਿਠਾ ਲਿਆ ਗੱਬਾ ਆਪ ਬੈਠ ਕੇ ਦੂਈ ਮੂਰੇ ਬੈਠੀ ਸੀ ਉਹ ਵੀ ਫੇਰ ਮੇਰੇ ਨਾਲ ਆ ਕੇ ਬੈਠ ਗਈ ਉਹ ਸਾਡਾ ਦੂਜੀ ਟਾਕੀ ਕਰਨੀ ਬਸ ਇਹ ਗੱਲ ਹੋਈ ਫੇਰ ਲੈ ਕੇ ਚਲੇ ਗਏ ਪਤਾ ਨਹੀਂ ਪٹرول ਪੰਪਾਂ ਤੇ ਵੀ ਅੱਗੇ ਜਾ ਕੇ ਬਹੁਤ ਦੂਰ ਆ ਉਨਾ ਨੇ ਛੱਡਿਆ ਉਜਾਰ ਚ ਠੀਕ ਉਸ ਲੈ ਗਈ ਬਾਲੀਆਂ ਤੇ ਮੁੰਦੀ ਕਿੰਨੇ ਗ੍ਰਾਮ ਦੀ ਮੁੰਦੀ 4 ਗ੍ਰਾਮ ਦੀ ਸੀ ਬਾਲੀ 1.5 ਗ੍ਰਾਮ ਦੀ ਇੱਕ ਲੀਤੀ ਦੂਏ ਪਾਸੇ ਵਾਲੀ ਨਹੀਂ ਲਾ ਸਕੇ 5.5 ਗ੍ਰਾਮ ਸੀਗਾ ਤੁਹਾਨੂੰ ਕਿਥੇ ਛੱਡ ਕੇ ਜੀ ਨਾ ਮੈਨੂੰ ਉੱਥੇ ਹੀ ਬੌਂਡਲ ਦਿਆ ਕਾਲਜ ਦੇ ਕੋਲ ਆ ਬਾ ਉਧਰ ਉਰੇ ਉਜਾੜ ਗਿਆ ਉੱਥੇ ਕੋਈ ਦੁਕਾਨ ਨਹੀਂ ਕੋਈ ਕੁਛ ਨਸੋ ਕੋਈ ਗੱਡੀ ਸਕੂਟਰ ਵੀ ਨਸੋ ਆਉਂਦਾ ਉੱਥੇ ਹਾਂਜੀ ਦੇਰਸ਼ ਕਰ ਸਕਦੇ ਹਾਂ ਹਾਂਜੀ ਕਿੰਨੇ ਜਣੇ ਦੇ ਸੀ ਜੀ ਜਿਹੜੇ ਮਾਲ ਚ ਲੈ ਗਏ ਕਿੰਨੇ ਜਣੇ 45 ਸਾਲ ਦੀ ਹੀ ਇੱਕ ਤਾਂ 1 50 51 ਬੂੰਜਾ ਸਾਲ ਦੀ ਹੋ ਗਈ ਬਸ ਇੰਨੇ ਹੀ ਸੀ ਕਿੰਨੇ ਜਣੇ ਸੀ ਤਿੰਨ ਜਣੇ ਨੂਰੇ ਗੱਡੀ ਚਲਾਉਂਦਾ ਥਾ ਬੰਦਾ ਕੰਨਾਂ ਦੋ ਪਿੱਛੇ ਬੈਠੀਆਂ ਭੀਆਂ ਨਾਲ ਜਨਾਨੀਆਂ ਨੇ ਕੀਤਾ ਜੋ ਕੁਝ ਕੀਤਾ। ਪੁਰਸਕਾਰ ਵਈ ਦੀ ਕੀ ਸੀ? ਹਾਂਜੀ ਪੁਰਸਕਾਰ ਵਈ। ਹਾਂਜੀ ਕੀਤੀ ਐ। ਕੀ ਕਹਿੰਦੇ ਪੁਰਸਕਾਰ ਵਈ? ਉਹਨਾਂ ਨੇ ਇਹੀ ਕਿਹਾ ਬਈ ਆਂਟੀ ਹੁਣ ਤੁਸੀਂ ਜਰਾ ਕੋ ਕਰੋ ਧਿਆਨ ਰੱਖੋ। ਬਈ ਹੁਣ ਕਰਾਂਗੇ ਕੋਸ਼ਿਸ਼ ਤਾਂ ਮਾੜੀ ਮੋਟੀ ਜਿੰਨੀ ਵੀ ਹੋ ਸਕਦੀ ਐ। ਪਰ ਤਰਨਦਾਰਨ ਦਾ ਨੰਬਰ ਐ ਸਕੂਟਰ ਦਾ ਕਹਿੰਦੇ ਕੀ ਕਰਨਗੇ? ਬੱਸ ਹੋਰ ਕੁਛ ਨਹੀਂ ਉਹਨਾਂ ਨੇ ਕਿਹਾ ਹਾਂਜੀ ਸ੍ਰੀਕਾ ਮਾਮਲਾ ਆਇਆ ਹੈ ਵੀ ਲੇਡੀਆਂ ਜੀਆਂ ਬਜ਼ੁਰਗੀਆਂ ਬਾੜੀਆਂ ਲਾਈਆਂ ਰਹੀਆਂ ਨੇ ਕੀ ਮਾਮਲਾ ਜੀ ਇਹ ਜੇ ਲੇਡੀ ਸਨੇਲਤਾ ਨਾਮ ਦੀ ਲੇਡੀ ਹੈ ਜਿਹਦੀਆਂ ਉਮਰ 80 ਸਾਲ ਹੈ ਤੇ ਆਪਣੇ ਗੁਰਨਾਨਕ ਰੋਡ ਵਿਥੇ ਰੈਜ਼ੀਡੈਂਸ ਉਹਨਾਂ ਦੀ ਉੱਥੇ ਹੀ ਬਾਹਰ ਬਾਜ਼ਾਰ ਵੱਲ ਨੂੰ ਜਾ ਰਹੀ ਸੀ ਉੱਥੋਂ ਇੱਕ ਵਾਈਟ ਕਲਰ ਦੀ ਸਵਿਫਟ ਕਾਰ ਆਇਡੈਂਟੀਫਾਈ ਹੋਈ ਹੈ ਜਿਹਦੇ ਤੋਂ ਇੱਕ ਕਾਰ 'ਚ ਬੈਠੀ ਲੇਡੀ ਨੇ ਉਹਨਾਂ ਨੂੰ ਸ਼ੀਸ਼ਾ ਖੋਲ ਕੇ ਅਵਾਜ਼ ਦਿੱਤੀ ਕਿ ਤੁਹਾਡੇ ਰਿਲੇਟਿਵ ਸਾਡੇ ਨਾਲ ਬੈਠੇ ਮਿਲਣਾ ਚਾਹੁੰਦੇ ਹਨ ਤੇ ਜਿੱਦਾਂ ਹੀ ਉਹ ਮਾਤਾ ਜੀ ਬੈਠੇ ਤੇ ਉਹਨਾਂ ਨੇ ਕੁਝ ਐਸੀ ਨਸ਼ੀਲੀ ਚੀਜ਼ ਉਹਨਾਂ ਨੂੰ ਸੁੰਗਾਈ ਔਰ ਉਹਨਾਂ ਨੂੰ ਬਿਠਾ ਕੇ ਮਾਲਵਾ ਕਾਲਜ ਵਾਲੀ ਜਿਹੜੀ ਸਾਈਡ ਲੈ ਗਏ ਉੱਥੇ ਜਦ ਉਹਨਾਂ ਨੂੰ ਉਤਾਰਿਆ ਗਿਆ ਤੇ ਜਦੋਂ ਥੋੜੀ ਦੇਰ ਬਾਅਦ ਹੋਸ਼ ਆਈ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਉਹਨਾਂ ਦੀ ਕੰਨ ਦੀ ਇਅਰਿੰਗ ਤੇ ਸੈਕਿੰਡ ਰਿੰਗ ਉਹਨਾਂ ਦੇ ਹੱਥੇ ਨਹੀਂ ਸੀ ਤੇ ਉਹ ਕਿਸੇ ਦੀ ਮਦਦ ਲੈ ਕੇ ਉੱਥੋਂ ਆਪਣੇ ਫਿਰ ਵਾਪਿਸ ਘਰ ਆ ਗਏ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਦੋ ਦੋਨੋਂ ਦੇ ਕੋਲ ਅਸੀਂ ਕੈਮਰੀ ਦਿੱਲੀ ਰੂਟ ਫਾਲੋ ਕਰ ਰਹੇ ਚੱਕ ਰਹੇ ਹਾਂ ਜੀ ਤੇ ਕਾਰ ਵਾਈਟ ਕਲਰ ਦੀ Swift ਆਇਡੈਂਟੀਫਾਈ ਹੋਈ ਹੈ ਜਿਹਦੇ ਵਿੱਚ ਦੋ ਲੇਡੀਆਂ ਤੇ ਇੱਕ ਡਰਾਈਵਰ ਬੈਠਾ ਦਿਖਾਈ ਦਿੰਦਾ ਹੈ ਪਰ ਉਹਦਾ ਜਿਹੜਾ ਕਾਰ ਦਾ ਨੰਬਰ ਲਗਾਇਆ ਹੈ ਉਹ ਫਿੱਕਾ ਇੱਕ ਤੇ ਇਸ ਦੇ ਅੱਗੇ ਸਟੈਪ ਨੇ ਜੋ ਜੁਨੀ ਚੋਰੀ ਦੀ ਵਾਰਦਾਤ ਆ ਜਾਂ ਇਦਾਂ ਦੀ ਵਾਰਦਾਤਾਂ ਹੋ ਰਹੀ ਨੇ ਇਹਦੇ ਲਈ ਕੀ ਪਲਾਨਿੰਗ ਹੈਗੀ ਜੀ ਜਿਹੜੀ ਜਿਹੜੇ ਨਾਲ ਸਾਲੀ ਪੈ ਸਕਦਾ ਅਸੀਂ ਦਿੱਲੀ ਬੰਦੇ ਆਪਣੇ ਸ਼ਹਿਰ ਦੇ ਵਿੱਚ ਜਿਹੜਾ ਜਦਾਂ ਦੁਪਹਿਰ ਦਾ ਟਾਈਮ ਆ ਜਾਂ ਰਾਤ ਦਾ ਟਾਈਮ ਆ ਅਪਾਇੰਟ ਕਰਦੇ ਆ ਆਪਣੇ ਸ਼ਹਿਰ ਦੇ ਵਿੱਚ 112 ਦੇ ਅਗਸਤ ਨਾਕਾ ਬੰਦੀ ਦਿੱਲੀ ਦੇ ਘਰ। ਥੈਂਕ ਯੂ।